ਸਰ ਜੀ, ਜਿਹੜੀ ਗੱਲ ਉਹ ਕਹਿ ਰਹੀ ਨਾ ਸੋਸ਼ਲ ਮੀਡੀਆ ਤੇ ਵੀ ਮੈਨੂੰ ਗੁੰਡੇ ਪੈ ਗਏ, ਗੁੰਡੇ ਪਿੰਡ ਦੇ ਵਿਚਾਲੇ ਨਹੀਂ ਪੈਂਦੇ ਹੁੰਦੇ ਜੀ, ਗੁੰਡੇ ਪੈਂਦੇ ਹੁੰਦੇ ਮੇਨ ਰੋਡ ਤੇ ਪੈਂਦੇ ਹੁੰਦੇ। ਉਹਨੇ ਸੇਂਟ ਸੋਲਜਰ ਗਈ ਆ, ਸੇਂਟ ਸੋਲਜਰ ਦੇ ਕੈਮਰੇ ਕਢਾ ਲਓ, ਦੋ ਕਿਲੋਮੀਟਰ ਦੂ- ਦੂਰ ਸੇਂਟ ਸੋਲਜਰ ਕਾਲਜ ਆ, ਉੱਥੇ ਕੈਮਰੇ ਕਢਾਵੇ, ਡਾਂਗਾ ਸਾਬਤ ਕਰੇ ਜੇ ਸਾਡਾ ਬੱਚਾ ਕੋਈ ਪਿੰਡ ਤੋਂ ਬਾਹਰ ਗਿਆ ਹੋਵੇ। ਅਸੀਂ ਆਪ-
ਆਹ ਦੇਖੋ ਜੀ, ਆਹ ਸਾਰੀਆਂ ਚੀਜ਼ਾਂ ਭੰਨ ਕੇ ਸਾਡੀਆਂ ਜਾਣਦੇ ਹੀ ਆ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ।
ਤੇ ਅੱਜ ਤੱਕ ਜਿੰਨੇ ਵੀ ਬੰਦੇ ਭੱਜੇ ਆ ਇੱਥੋਂ, ਉਹ ਸਾਰੇ ਚੋਰ ਹੀ ਨਿਕਲੇ ਆ। ਤੇ ਇਸ ਕਰਕੇ ਅਸੀਂ ਹਰੇਕ ਨੂੰ ਰੋਕ ਕੇ ਪੁੱਛੀਦਾ ਰਾਤ ਨੂੰ ਦਸ ਵਜੇ ਤੋਂ ਬਾਅਦ 'ਚ ਜਿਹੜਾ ਵੀ ਪਿੰਡ ਚ ਆਵੇ, ਸਵੇਰੇ ਚਾਰ ਵਜੇ ਤੱਕ।
ਜਦੋਂ ਉਹਨੇ ਵੀਡੀਓ ਵਾਇਰਲ ਕੀਤੀ, ਮੈਂ ਉਹ ਖੁਦ ਸਾਡਾ ਕਮੇਟੀ ਮੈਂਬਰ ਹੈ, ਮੈਂ ਉਹਨੂੰ ਖੁਦ ਫੋਨ ਕੀਤਾ, ਮੇਰੇ ਕੋਲ ਉਹਦਾ ਸਬੂਤ ਵੀ ਆ। ਮੈਂ ਕਿਹਾ ਸ- ਭਾਜੀ ਵੀ ਜਦ ਰਾਜੀਨਾਮਾ ਹੋ ਗਿਆ ਤੁਹਾਡੇ ਸਾਹਮਣੇ, ਹੁਣ ਵੀਡੀਓ ਵਾਇਰਲ ਕਿਉਂ ਕਰਦੀ ਆ? ਉਹ ਮੈਨੂੰ ਮੋਹਰੇ ਪਤਾ ਇਹ ਗੱਲ ਕਹਿੰਦਾ ਆ, ਕਹਿੰਦਾ ਜੀ ਗਲਤੀ ਤੁਹਾਡੀ ਮੁੰਡਿਆਂ ਦੀ ਆ, ਤੁਸੀਂ ਮੁੰਡਿਆਂ ਨੂੰ ਹੱਲਾਸ਼ੇਰੀ ਦਿੰਦੇ ਆ। ਮੈਂ ਕਿਹਾ ਭਾਜੀ ਅਸੀਂ ਹੱਲਾਸ਼ੇਰੀ ਕਿੱਥੇ ਦੇਵਾਂਗੇ? ਜਸਟ ਅੱਜ ਉਹ ਦਸ ਮਿੰਟ ਪਹਿਲਾਂ ਆਇਆ ਇੱਥੇ, ਇੱਥੇ ਗੁਰਦੁਆਰਾ ਸਾਹਿਬ ਆਇਆ, ਉਹਨੂੰ ਵੀਡੀਓ ਦਿਖਾਈ, ਉਹ ਸਾਡੀ ਵੀਡੀਓ ਨੂੰ ਮੰਨਦਾ ਹੀ ਨਹੀਂ। ਜੇ ਅਸੀਂ ਉਹਨੂੰ ਕਹਿੰਦੇ ਆ, ਉਹ ਸਾਨੂੰ ਮੋਹਰੇ ਇਹ ਗੱਲ ਕਹਿ ਰਿਹਾ ਵੀ ਉਹ ਬੜੀ ਕੁੱਤੀ ਚੀਜ਼ ਆ, ਤਾਂ ਸਾਨੂੰ ਨਹੀਂ ਬਖਸ਼, ਤੁਹਾਨੂੰ ਕਿੱਦਾਂ ਬਖਸ਼ੂਗੀ?
ਆਹ ਦੇਖੋ ਜੀ ਇਹਨਾਂ ਦੇ ਕੰਮ। ਚਲੋ ਓਏ।
ਆਪਣਾ ਮਤਲਬ ਹੰਕਾਰ ਕਰਨ ਲੱਗ ਗਏ ਕਿ ਮੈਂ ਜੀ ਉਦਣ ਜਿੰਨਾ ਕੁ ਸੁਣਿਆ ਸਾਰਿਆਂ ਨੇ ਆਈ ਜੀ ਆਈ ਦੀ ਰੀਡਰ ਆ ਮੈਂ ਤੇ ਮੈਂ ਤੁਹਾਡਾ ਬਹੁਤ ਕੁਝ ਕਰਾ ਸਕਦੀ ਹਾਂ, ਇਦਾਂ ਦੇ ਉਹਨਾਂ ਦੇ ਲੈਂਗੁਏਜ ਸੀਗੀ ਤੇ ਮੈਂ ਗੋਲੀਆਂ ਮਾਰ ਸਕਦੀ ਵਗੈਰਾ ਵਗੈਰਾ ਬਹੁਤ ਕੁਝ ਮਤਲਬ ਉਹਨਾਂ ਨੇ ਉਸ ਟਾਈਮ ਕਿਹਾ।
ਦੀਦੀ ਕਿਹੜੀ ਬਦਤਮੀਜ਼ੀ?
ਉਹ ਇਹਨਾਂ ਮੁੰਡਿਆਂ ਨਾਲ ਆਪਣਾ ਆਪ ਛੁਡਾ ਕੇ ਇਹਨਾਂ ਨਾਲ ਫਸਣ ਦੀ ਕੋਸ਼ਿਸ਼ ਕਰ ਰਹੀ ਸੀ। ਜਿਹਨਾਂ ਬੰਦਿਆਂ ਦੇ ਘਰ ਉਹ ਆ ਰਹੀ ਆ, ਉਹ ਬੰਦਿਆਂ ਨੂੰ ਮੈਂ ਕਿਹਾ ਵੀ ਤੁਹਾਡੇ ਘਰ ਆ ਰਹੀ, ਤੁਸੀਂ ਜ਼ਿੰਮੇਵਾਰੀ ਚੱਕੋ। ਉਹ ਖੁਦ ਇਹਦੀ ਜ਼ਿੰਮੇਵਾਰੀ ਨਹੀਂ ਚੱਕ ਰਹੇ ਜੀ।
ਉਹਨਾਂ ਨੇ ਸਿਰਫ ਪੁੱਛਿਆ ਸੀ ਕਿ ਤੁਸੀਂ ਕਿਹਨਾਂ ਦੇ ਆਏ ਆ, ਉਹ ਸਿਰਫ ਦੱਸ ਦਿੰਦੇ ਨੇ ਕਿ ਇਹਨਾਂ ਦੇ ਆਏ ਆ ਤੇ ਅੰਦਰ ਵੜ ਜਾਂਦੇ, ਸਾਨੂੰ ਕੋਈ ਡਾਊਟ ਨਹੀਂ ਸੀਗਾ। ਠੀਕ ਹੈ ਜੀ, ਕਿਉਂਕਿ ਲੇਡੀ ਸੀਗੇ, ਅਸੀਂ ਤਾਂ ਉਹਨਾਂ ਦੀ ਰਿਸਪੈਕਟ ਕਰਦੇ ਆ ਤੇ ਪਹਿਲੀ ਤਾਂ ਗੱਲ ਉਹ ਨਾਮ ਹੀ ਲੈ ਦਿੰਦੇ, ਅਸੀਂ ਜਾਣ ਦੇਣਾ ਸੀਗਾ। ਉਹ ਸਿਰਫ ਉਹਦੇ ਵਿੱਚ ਦੱਸ ਰਹੀ ਹੈ ਕਿ ਮੈਂ ਚਾਬੀ ਖੋਈ, ਮੈਂ ਆ ਜੀ ਉਹ ਵੀਡੀਓ ਦੇ ਵਿੱਚ, ਮੈਂ ਉਹਦੀ ਚਾਬੀ ਆਪ ਨਹੀਂ ਖੋਈ ਜੀ। ਉਹ ਐਕਚੁਅਲੀ ਚੱਕਰ ਇਦਾਂ ਹੋਇਆ ਸੀਗਾ, ਉਹ ਬੈਠੀ ਗੱਡੀ ਦੇ ਵਿੱਚ, ਗੱਡੀ ਉਹ- ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਦੋ ਜਣੇ ਸੀਗੇ, ਇੱਕ ਬੇਟਾ ਉਹਨਾਂ ਦਾ ਉਹ ਆਪ ਸੀਗਾ ਜਿਨ੍ਹਾਂ ਨੂੰ ਉਹ ਮਾਸੜ ਜੀ ਕਹਿ ਰਹੀ ਆ, ਤੇ ਉਹ ਦੋਨੇ ਸੀਗੇ। ਉਹਨਾਂ ਨੇ ਜਿੱਦਾਂ ਉਹਨੂੰ ਅਹ, ਕਿਹਾ ਧੱਕੇ ਨਾਲ, ਮਤਲਬ ਸੱਤ ਉਹ ਵੀ ਵੀਡੀਓ ਆ, ਉਹਨਾਂ ਨੂੰ ਧੱਕੇ ਮਾਰ ਰਹੀ ਆ, ਉਹਦੇ ਮੁੰਡੇ ਦੇ ਥੱਪੜ ਵੀ ਮਾਰਿਆ ਉਹਨੇ, ਇਹ ਵੀ ਵੀਡੀਓ ਆ, ਤੇ ਉਹ ਚਾਬੀ ਉਹਨਾਂ ਨੇ ਖੋਈ।
ਬੀਤੇ ਕੁਝ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ S T F ਮੁਲਾਜ਼ਮ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੇ ਮਗਰ ਨਸ਼ੇੜੀ ਲੱਗ ਗਏ ਨੇ, ਮੈਨੂੰ ਅਹ, ਕੁੱਟਿਆ ਗਿਆ, ਮੇਰੇ ਬੱਚਿਆਂ ਨੂੰ ਜਿਹੜੀ ਹੈ ਉਹ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜਿਸ ਤੋਂ ਬਾਅਦ ਅੱਜ ਅਸੀਂ ਨੁੱਸੀ ਪਿੰਡ ਦੇ ਵਿੱਚ ਖੜੇ ਹਾਂ, ਜਿਸ ਅਹ, ਪਿੰਡ ਦਾ ਇਹ ਮਾਮਲਾ ਹੈ, ਜਿਸ ਪਿੰਡ ਦੇ ਵਿੱਚ ਇਹ ਵਾਕਿਆ ਹੋਇਆ, ਉਸ ਪਿੰਡ ਦੇ ਨੌਜਵਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਇਹਨਾਂ ਦਾ ਕਹਿਣਾ ਹੈ ਕਿ ਵੀ ਅਸੀਂ ਪਿੰਡ ਦੇ ਵਿੱਚ ਅ, ਹਰ ਵਾਰ ਦੀ ਤਰ੍ਹਾਂ ਜਿਹੜਾ ਹੈਗਾ ਹੈ ਉਹ ਇਸ ਵਾਰ ਵੀ ਜਿਹੜਾ ਹੈ ਉਹ ਅ, ਪਿੰਡ ਦੀ ਰਾਖੀ ਦੇ ਲਈ, ਕਿਉਂਕਿ ਪਿੰਡ ਦੇ ਵਿੱਚ ਲਗਾਤਾਰ ਕਈ ਚਿਰ ਤੋਂ ਚੋਰੀ ਹੁੰਦੀ ਸੀ, ਜਿਸ ਕਾਰਨ ਪਿੰਡ ਦੇ ਵਿੱਚ ਰਾਖੀ ਲਈ ਅਸੀਂ ਖੜੇ ਸੀਗੇ। ਮੁਲਾਜ਼ਮ ਆਈ ਅਤੇ ਕੀ ਕੁਝ ਵਾਕਿਆ ਹੋਇਆ, ਉਹ ਜਿਹੜਾ ਹੈ ਉਹ ਪਿੰਡ ਦੇ ਲੋਕਾਂ ਤੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਤੁਸੀਂ ਅ, ਪਿੰਡ ਦੀ ਰਾਖੀ ਲਈ ਖੜੇ ਸੀਗੇ। ਅ, ਉਸ ਦਿਨ ਦੀ ਇੱਕ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਲੇਡੀਜ਼ ਮੁਲਾਜ਼ਮ ਕਹਿ ਰਹੀ ਕਿ ਬਈ ਮੇਰੇ ਮਗਰ ਨਸ਼ੇੜੀ ਲੱਗ ਗਏ ਨੇ, ਮੇਰੇ ਬੱਚੇ ਨੂੰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ। ਅਸਲ ਦੇ ਵਿੱਚ ਸੱਚ ਕੀ ਹੈ, ਕੀ ਕੁਝ ਉਸ ਦਿਨ ਹੋਇਆ, ਕੀ ਕੁਝ ਵਾਕਿਆ ਸੀ, ਉਹ ਤੁਸੀਂ ਦੱਸਣ ਦੀ ਕੋਸ਼ਿਸ਼ ਕਰੋ।
ਉੱਥੇ ਜੀ ਸਭ ਤੋਂ ਪਹਿਲਾਂ ਉੱਥੇ ਦੋ ਬੰਦੇ ਉੱਥੇ ਖੜੇ ਸੀਗੇ ਅੱਡੇ ਦੇ, ਜਿਸ ਦਾ ਇਹ ਵਾਕਿਆ, ਪਰ ਉਹ ਕਹਿ ਰਹੀ ਆ ਕਿ ਸੈਂਡ ਸੋਲਜਰ ਤੋਂ ਪਿੱਛੇ ਲੱਗ ਗਿਆ। ਉਹ ਸਾਰਾ ਕੁਝ ਝੂਠ ਆ ਜੀ। ਸਾਡੇ ਕੋਲ ਅੱਡੇ ਦੀਆਂ ਵੀਡੀਓ ਵੀ ਹੈ ਜਿੱਥੋਂ ਉਹਨੇ ਗੱਡੀ ਘੁਮਾਈ ਆ। ਤੇ ਉੱਥੇ ਜੀ ਆਈ ਆ, ਉੱਥੇ ਬੰਦਿਆਂ ਨੇ ਇਸ਼ਾਰਾ ਦਿੱਤਾ, ਉਹਨੇ ਲੈਫਟ ਸਾਈਡ ਦਾ ਇਸ਼ਾਰਾ ਦੇ ਕੇ ਤੇ ਰਾਈਟ ਨੂੰ ਬਹੁਤ ਤੇਜ਼ ਗੱਡੀ ਮੋੜੀ ਆ। ਉੱਥੇ ਬੰਦੇ ਖੜੇ, ਥੱਲੇ ਵੀ ਆ ਸਕਦੇ ਸੀਗੇ। ਚਲੋ ਜੀ, ਅੱਗੇ ਜਾ ਕੇ ਉਹਨੇ ਮਾਤਾ ਸਲਾਣੀ ਲੱਗ ਗਿਆ, ਉਹ ਗਲੀ ਆ ਇੱਕ, ਉਹਦੇ ਵਿੱਚ ਗੱਡੀ ਅੰਦਰ ਲੈ ਗਿਆ। ਸਾਨੂੰ ਕੁਝ ਨਹੀਂ ਸੀ ਪਤਾ ਵਿੱਚ ਬੰਦਾ ਜਾਂ ਬੁੜੀ ਆ, ਕੁਛ ਹਨੇਰੇ 'ਚ ਦਿਖ ਨਹੀਂ ਰਿਹਾ ਸੀਗਾ। ਤੇ ਸਾਨੂੰ ਸੀਗਾ ਸਿਰਫ ਜੋ ਵੀ ਪਿੰਡ 'ਚ ਆਵੇ ਅਸੀਂ ਸਾਰਿਆਂ ਨੂੰ ਰੋਕ ਕੇ ਪੁੱਛਦੇ ਆ। ਤੇ ਅੱਜ ਤੱਕ ਜਿੰਨੇ ਵੀ ਬੰਦੇ ਭੱਜੇ ਆ ਇੱਥੋਂ, ਉਹ ਸਾਰੇ ਚੋਰ ਹੀ ਨਿਕਲੇ ਆ। ਤੇ ਇਸ ਕਰਕੇ ਅਸੀਂ ਹਰੇਕ ਨੂੰ ਰੋਕ ਕੇ ਪੁੱਛੀਦਾ ਰਾਤ ਨੂੰ ਦਸ ਵਜੇ ਤੋਂ ਬਾਅਦ 'ਚ ਜਿਹੜਾ ਵੀ ਪਿੰਡ 'ਚ ਆਵੇ, ਸਵੇਰੇ ਚਾਰ ਵਜੇ ਤੱਕ। ਤੇ ਉਹਨੇ ਜਾ ਕੇ ਅੱਗੇ ਉੱਥੇ ਇੱਕ ਮਤਲਬ ਕਾਫੀ ਖੁੱਲੀ ਜੀ ਸਪੇਸ ਆ, ਤੇ ਜਿੱਥੇ ਦੀ ਉਹ ਕਹਿ ਰਹੀ ਆ ਕਿ ਸਾਡੇ ਰਿਸ਼ਤੇਦਾਰ ਆ ਉਹ, ਉਹਨਾਂ ਦੇ ਘਰ ਦੇ ਮਤਲਬ ਗਲੀ ਤੇ ਬਹੁਤ ਟਾਈਟ ਆ, ਉਹਨਾਂ ਦੇ ਦੂਰ ਹੀ ਗੱਡੀ ਲਾ ਲਈ ਉਹਨੇ। ਉੱਥੇ ਰੋਕ ਕੇ ਤੇ ਪਹਿਲਾਂ ਦੋ ਬੰਦੇ ਉੱਥੇ ਸਾਡੇ ਪਹੁੰਚੇ ਆ, ਪਹਿਰੇ ਵਾਲੇ ਗੱਡੀ 'ਚ ਪਹੁੰਚੇ ਆ। ਉਹ ਉਹ ਕਹਿ ਰਹੀ ਆ ਪਿੱਛੋਂ ਮੋਟਰਸਾਈਕਲ ਤੇ ਆਏ, ਡਾਂਗਾ ਮਾਰਦੇ ਵਗੈਰਾ। ਅਸੀਂ ਸੀਸੀਟੀਵੀ ਕਢਾ ਲਏ ਆ ਤਿੰਨ ਚਾਰ ਥਾਵਾਂ ਦੇ, ਉਹਦੇ ਵਿੱਚ ਸਾਡੀ ਇੱਕ ਸਕਾਰਪੀਓ ਗੱਡੀ ਸਿਰਫ ਜਾ ਰਹੀ ਆ ਉਹਦੇ ਪਿੱਛੇ ਪਿੱਛਾ ਕਰਦੀ। ਤੇ ਪਹਿਲਾਂ ਤਾਂ ਇੱਥੇ ਹੀ ਉਹਦੇ ਬਿਆਨ ਗਲਤ ਆ ਜੀ। ਤੇ ਜਦੋਂ ਉੱਥੋਂ ਗੱਡੀ 'ਚ ਉਤਰਦੇ ਆ ਉਹ, ਤੇ ਉਹਨਾਂ ਨੇ ਸਾਡੇ ਬੰਦਿਆਂ ਤੇ ਮਤਲਬ ਗਲਤ ਦੋਸ਼ ਲਾਉਣੇ ਉਸੇ ਵੇਲੇ ਸ਼ੁਰੂ ਕਰਤੇ। ਇਦਾਂ ਉਹਨਾਂ ਨੇ ਸਿਰਫ ਪੁੱਛਿਆ ਸੀ ਕਿ ਤੁਸੀਂ ਕਿਹਨਾਂ ਦੇ ਆਏ ਆ, ਉਹ ਸਿਰਫ ਦੱਸ ਦਿੰਦੇ ਨੇ ਕਿ ਇਹਨਾਂ ਦੇ ਆਏ ਆ ਤੇ ਅੰਦਰ ਵੜ ਜਾਂਦੇ, ਸਾਨੂੰ ਕੋਈ ਡਾਊਟ ਨਹੀਂ ਸੀਗਾ। ਠੀਕ ਹੈ ਜੀ, ਕਿਉਂਕਿ ਲੇਡੀ ਸੀਗੇ, ਅਸੀਂ ਤਾਂ ਉਹਨਾਂ ਦੀ ਰਿਸਪੈਕਟ ਕਰਦੇ ਆ। ਤੇ ਪਹਿਲੀ ਤਾਂ ਗੱਲ ਉਹ ਨਾਮ ਹੀ ਲੈ ਦਿੰਦੇ, ਅਸੀਂ ਜਾਣ ਦੇਣਾ ਸੀਗਾ। ਠੀਕ ਹੈ ਜੀ, ਪਰ ਉਹਨਾਂ ਨੇ ਉਲਟਾ ਆਪਣਾ ਮਤਲਬ ਹੰਕਾਰ ਕਰਨ ਲੱਗ ਗਏ ਕਿ ਮੈਂ ਜੀ ਉਦਣ ਜਿੰਨਾ ਕੁ ਸੁਣਿਆ ਸਾਰਿਆਂ ਨੇ ਆਈਜੀਆਈ ਦੀ ਰੀਡਰ ਆ ਮੈਂ, ਤੇ ਮੈਂ ਤੁਹਾਡਾ ਬਹੁਤ ਕੁਝ ਕਰਾ ਸਕਦੀ ਹਾਂ, ਇਦਾਂ ਦੇ ਉਹਨਾਂ ਦੇ ਲੈਂਗੁਏਜ ਸੀਗੀ, ਤੇ ਮੈਂ ਗੋਲੀਆਂ ਮਾਰ ਸਕਦੀ ਵਗੈਰਾ ਵਗੈਰਾ ਬਹੁਤ ਕੁਝ ਮਤਲਬ ਉਹਨਾਂ ਨੇ ਉਸ ਟਾਈਮ ਕਿਹਾ।
ਤੇ ਉਹਨਾਂ ਨੇ ਇੱਕ ਅ, ਸਾਡਾ ਉਸ ਤੋਂ ਬਾਅਦ ਰਾਜੀਨਾਮਾ ਹੋ ਗਿਆ ਸੀਗਾ ਅਗਲੇ ਦਿਨ ਬਾਰਾਂ ਵਜੇ। ਉਸ ਤੋਂ ਬਾਅਦ ਉਹਨੇ ਪਹਿਲਾਂ ਤਾਂ ਘਟਨਾ ਕੀਤੀ। ਅਸੀਂ ਅ, ਮਕਸੂਦਾ ਥਾਣੇ ਤੋਂ ਤਰਸੇਮ ਸਵੀਟ ਪੈਂਦਾ ਜੀ ਅੱਗੇ, ਉਹਦੇ ਨਾਲ ਚਾਵਲਾ ਸਵੀ ਅ, ਸ਼ੋ ਬੇਕਰੀ ਆ, ਤੇ ਅਸੀਂ ਸਾਡੀਆਂ ਦੋ ਗੱਡੀਆਂ ਪਹਿਲਾਂ ਉੱਥੇ ਗਈਆਂ ਜੀ, ਤੇ ਇਹ ਮਗਰ ਆਈ ਆ ਕਿਤੇ। ਅਸੀਂ ਨਹੀਂ ਧਿਆਨ ਦਿੱਤਾ ਇਹਦੇ ਪਿੱਛੇ ਕਿ ਇਹ ਪਿੱਛੇ ਆਈ ਜਾਂ ਕਿੱਦਾਂ ਵੀ ਆ, ਪਰ ਇੰਨਾ ਸਾਨੂੰ ਪਤਾ ਸਾਡੀਆਂ ਗੱਡੀਆਂ ਪਹਿਲਾਂ ਜਾ ਕੇ ਉੱਥੇ ਖੜੀਆਂ, ਇਹਦੀ ਗੱਡੀ ਪਿੱਛੇ ਆਈ ਆ। ਤੇ ਉੱਥੇ ਵੀ ਸਾਡੇ ਇੱਕ ਪਿੰਡ ਦੇ ਨੌਜਵਾਨ ਨੂੰ ਫੋਨ ਕਰਕੇ ਕਹਿੰਦੀ ਆ ਕਿ ਪਿੰਡ ਦੇ ਬੰਦੇ ਤੁਹਾਡੇ ਪਿੱਛੇ ਆਣ ਕੇ ਮੇਰੇ ਟੌਂਟ ਮਾਰ ਕੇ ਗਏ ਆ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਹੌਲੀ ਹੌਲੀ ਕਰਦੇ ਸਾਨੂੰ ਅਗਲੇ ਦਿਨ ਸਾਡੀ ਵੀਡੀਓ ਜਿਹੜੀ ਉਸ ਦੇ ਮੋਬਾਈਲ ਦੇ ਵਿੱਚ ਬਣੀ ਹੋਈ ਆ, ਉਹ ਸਾਨੂੰ ਸਿਰਫ ਉਹਨਾਂ ਕੁ ਕਲਿੱਪ ਉਹਨੇ ਕੱਟ ਕੇ ਪਾਤਾ ਜਿੱਥੇ ਉਹ ਆਪ ਸੱਚੀ ਬਣ ਜਾਵੇ, ਪਰ ਉਸ ਤੋਂ ਪਹਿਲਾਂ ਦੀ ਵੀਡੀਓ ਸਾਡੇ ਕੋਲ ਹੁਣ ਹੈ, ਉਹ ਅਸੀਂ ਪਾਵਾਂਗੇ। ਉਹ ਸਿਰਫ ਉਹਦੇ ਵਿੱਚ ਦੱਸ ਰਹੀ ਹੈ ਕਿ ਮੈਂ ਚਾਬੀ ਖੋਈ, ਮੈਂ ਆ ਜੀ ਉਹ ਵੀਡੀਓ ਦੇ ਵਿੱਚ, ਮੈਂ ਉਹਦੀ ਚਾਬੀ ਆਪ ਨਹੀਂ ਖੋਈ ਜੀ। ਉਹ ਐਕਚੁਅਲੀ ਚੱਕਰ ਇਦਾਂ ਹੋਇਆ ਸੀਗਾ, ਉਹ ਬੈਠੀ ਗੱਡੀ ਦੇ ਵਿੱਚ, ਗੱਡੀ ਉਹ- ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਦੋ ਜਣੇ ਸੀਗੇ, ਇੱਕ ਬੇਟਾ ਉਹਨਾਂ ਦਾ ਉਹ ਆਪ ਸੀਗਾ ਜਿਨ੍ਹਾਂ ਨੂੰ ਉਹ ਮਾਸੜ ਜੀ ਕਹਿ ਰਹੀ ਆ, ਤੇ ਉਹ ਦੋਨੇ ਸੀਗੇ। ਉਹਨਾਂ ਨੇ ਜਿੱਦਾਂ ਉਹਨੂੰ ਅਹ, ਕਿਹਾ ਧੱਕੇ ਨਾਲ, ਮਤਲਬ ਸੱਤ ਉਹ ਵੀ ਵੀਡੀਓ ਆ, ਉਹਨਾਂ ਨੂੰ ਧੱਕੇ ਮਾਰ ਰਹੀ ਆ, ਉਹਦੇ ਮੁੰਡੇ ਦੇ ਥੱਪੜ ਵੀ ਮਾਰਿਆ ਉਹਨੇ, ਇਹ ਵੀ ਵੀਡੀਓ ਆ। ਤੇ ਉਹ ਚਾਬੀ ਉਹਨਾਂ ਨੇ ਖੋਈ ਆ ਆਪ, ਉਹਨਾਂ ਦੇ ਰਿਸ਼ਤੇਦਾਰਾਂ ਨੇ ਚਾਬੀ ਖੋਹ ਕੇ ਆਪਣੇ ਉਹਦੇ ਹੱਥ ਸੀਗੀ। ਪਹਿਲਾਂ ਉਹਨੇ ਪਿੱਛੇ ਗੱਡੀ ਬੈਕ ਕੀਤੀ ਆ, ਪਿੱਛੇ ਮੋਟਰਸਾਈਕਲ 'ਚ ਵੱਜੀ ਆ, ਉਹਨੇ ਫਿਰ ਕਿੰਨੀ ਤੇਜ਼ ਗੱਡੀ ਅੱਗੇ ਨੂੰ ਤੋਰੀ ਆ, ਸਾਡੇ ਇੱਕ ਬੰਦੇ 'ਚ ਲੱਗੀ ਆ। ਉਸ ਤੋਂ ਬਾਅਦ ਉਹਨਾਂ ਦੇ ਰਿਸ਼ਤੇਦਾਰ ਨੇ ਚਾਬੀ ਖੋਈ ਆ, ਤੇ ਮੈਂ ਉਸ ਤੋਂ ਉਹ ਮੁੰਡੇ ਤੋਂ ਚਾਬੀ ਖੋਈ ਸੀ ਜਿੱਥੇ ਕਿ ਉਹ ਇਲਜ਼ਾਮ ਲਾ ਰਹੀ ਆ ਕਿ ਮੇਰੇ ਤੋਂ ਖੋਈ ਆ। ਉਹਦੀ ਇਹ ਵੀਡੀਓ ਉਹ ਤੋਂ ਨਹੀਂ ਆ, ਉਹ ਸਾਤੋਂ ਵੀਡੀਓ ਆ। ਠੀਕ ਹੈ ਜੀ। ਉਹਨਾਂ ਦੇ ਰਿਸ਼ਤੇਦਾਰ ਨੇ ਚਾਬੀ ਅ, ਖੋਈ ਆ, ਮੈਂ ਉਹਨਾਂ ਤੋਂ ਫੜ ਲਈ ਆ, ਤੇ ਉਹ ਮੇਰੇ ਵੱਲ ਨੂੰ ਦੌੜੀ, ਤੇ ਲੇਡੀ ਹੋਣ ਦੇ ਕਰਕੇ ਕਿ ਉਹ ਮੇਰੇ ਤੇ ਗਲਤ ਨਾ ਇਲਜ਼ਾਮ ਲਾਵੇ, ਮੈਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ ਜਿਹੜੀ ਵਾਇਰਲ ਹੋ ਰਹੀ ਆ, ਉਹਦੇ ਵਿੱਚ ਮੈਂ ਉਸੇ ਵੇਲੇ ਚਾਬੀ ਸੱਟਦਾ ਗੱਡੀ ਦੇ ਅੱਗੇ ਕਿ ਮੈਨੂੰ ਨਾ ਟੱਚ ਕਰ ਲਵੇ ਉਹ, ਇਸ ਤੋਂ ਬਚਦੇ ਨੇ। ਤੇ ਮੈਂ ਉਸੇ ਵੇਲੇ ਚਾਬੀ ਸੱਟਤੀ ਆ ਜੀ। ਤੇ ਉਹਨੇ ਜਿੰਨੇ ਵੀ ਇਲਜ਼ਾਮ ਲਾਏ ਆ, ਸ- ਸਾਨੂੰ ਡਰੱਗੀ ਦੱਸਿਆ, ਸਾਨੂੰ ਬਹੁਤ ਕੁਝ ਇਦਾਂ ਪਿੰਡ ਵਾਲੇ ਤੇ ਗੁੰਡਾ ਦੱਸਿਆ। ਤੁਸੀਂ ਇਹ ਦੇਖੋ ਜੀ, ਅੱਜ ਤੁਸੀਂ ਪ੍ਰੈਸ ਨੇ ਸਾਰੇ ਨੇ ਦੇਖਿਆ, ਸਾਰਾ ਪਿੰਡ ਨਾ ਸਾਰਾ ਇਕੱਠਾ ਜੀ, ਇੱਕ ਵੀ ਬੰਦਾ ਕੋਈ ਉਲਟ ਗਿਆ ਹੋਵੇ ਤਾਂ ਦੱਸਿਓ। ਸਾਨੂੰ ਡਰੱਗੀ ਕਹਿ ਰਹੀ ਆ, ਉਹ ਸਾਡੇ ਪਿੰਡ ਵਾਲੇ ਸਾਡੇ ਬਾਰੇ ਦੱਸਣਗੇ ਕੀ ਆ ਜੀ।
ਅੱਛਾ, ਪਿੰਡ ਦੇ ਵਿੱਚ ਪਹਿਰਾ ਕਦੋਂ ਲੱਗਦਾ ਸੀ? ਕੀ ਕਾਰਨ ਜਿਸ ਕਾਰਨ ਤੁਹਾਨੂੰ ਪਹਿਰਾ ਲਾਉਣਾ ਪਿਆ?
ਹਾਂਜੀ।
ਤੇ ਇਸ ਪਹਿਰੇ ਦੇ ਦੌਰਾਨ ਜਿਹੜੀ STF ਦੇ ਮੁਲਾਜ਼ਮ ਹੈ, ਜੋ ਆਪਣੇ ਆਪ ਨੂੰ STF ਦੀ ਮੁਲਾਜ਼ਮ ਦੱਸਦੀ, ਉਹ ਆਈ ਤੇ ਇਹ ਸਾਰਾ ਵਾਕਿਆ ਲੱਗਿਆ?
ਹਾਂਜੀ। ਐਕਚੁਅਲੀ ਚੱਕਰ ਇਦਾਂ ਜੀ, ਸਾਡੇ ਪਿੰਡ ਦੇ ਲਾਗੇ ਨਾ, ਸਾਡੇ ਪਿੰਡ ਹੀ ਨਹੀਂ, ਇਹ ਸਾਰੇ ਪੰਜਾਬ ਦੀ ਘਟਨਾ ਜਾਂ ਸਾਰੇ ਇੰਡੀਆ ਦੀ ਘਟਨਾ ਕਹਿ ਸਕਦੇ ਆ, ਚੋਰਾਂ ਦੀ ਮਤਲਬ ਬਹੁਤ ਜ਼ਿਆਦਾ ਵਧੇ ਹੋਏ ਆ। ਇੱਕ ਤੇ ਚੋਰ, ਇੱਕ ਜੀ ਨਸ਼ਾ ਆ ਰਿਹਾ ਜਿੱਦਾਂ ਪਿੰਡਾਂ ਦੇ ਵਿੱਚ ਮੇਨ। ਇਹਦੇ ਵਿੱਚ ਇਹ ਵੀ ਚੱਕਰ ਆ, ਨਸ਼ੇ ਵਾਲਿਆਂ ਦੇ ਵੀ ਮੂੰਹ ਬੰਦ ਹੋਏ ਆ ਸਾਡੇ ਪਹਿਰੇ ਕਰਕੇ, ਤੇ ਚੋਰ ਜਿਹੜੇ ਆ ਉਹ ਤਾਂ ਅਸੀਂ ਫੜ ਹੀ ਲਈਦੇ ਆ। ਜਿੱਦਾਂ ਇਹਨੇ ਗੱਡੀ ਭਜਾਈ, ਇਦਾਂ ਸਾਡੇ ਨਾਲ ਮੋਟਰਸਾਈਕਲਾਂ ਤੇ ਬਾਕੀ ਅੱਗੇ ਹੋ ਚੁੱਕੇ ਆ, ਕਿਉਂਕਿ ਮਹੀਨੇ ਅ, ਡੇਢ ਦੋ ਮਹੀਨੇ ਹੋ ਗਏ ਸਾਡਾ ਪਹਿਰਾ ਚੱਲਦੇ ਨੂੰ।
ਇਦਾਂ ਦੇ ਜਿੰਨੇ ਵੀ ਬੰਦੇ ਭੱਜੇ ਆ, ਉਹ ਹਮੇਸ਼ਾ ਚੋਰ ਨਿਕਲੇ। ਸਾਨੂੰ ਸੀਗਾ ਜਾਂ ਤੇ ਡਰੱਗ ਸਪਲਾਈ ਆ ਕੋਈ ਜਿਹੜੇ ਗੱਡੀ ਭਜਾ ਲਈ ਆ, ਤੇ ਜਾਂ ਤੇ ਕੋਈ ਚੋਰ ਆ, ਇਸ ਕਰਕੇ ਅਸੀਂ ਮਗਰ ਗਏ ਆ ਜੀ ਉਹਦੇ। ਕੋਈ ਵਾਧੂ ਗੱਲ ਨਹੀਂ। ਉਹਨੇ ਹਾਂ ਜੀ ਉਹ ਆਪਣੇ ਮਤਲਬ ਵਰਦੀ ਦਾ ਰੋਹਬ ਕਹਿ ਸਕਦੇ ਆ, ਇਹ ਕਰਨਾ ਚਾਹ ਰਹੀ ਆ, ਸਾਨੂੰ ਬਦਨਾਮ ਕਰਨਾ ਚਾਹ ਰਹੀ ਆ। ਤੇ ਅਸੀਂ ਉੱਥੇ ਰਾਜੀਨਾਮਾ ਇਹਨੇ ਆਪਣੀ ਮਰਜ਼ੀ ਨਾਲ ਕੀਤਾ ਐਸਐਚਓ ਸਾਹਿਬ ਤੋਂ, ਇਹ ਉਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਆ। ਤੇ ਇਹ ਸਾਡੇ ਤੇ ਗਲਤ ਆਰੋਪ ਲਾ ਰਹੇ। ਮੇਨ ਪਹਿਰੇ ਦਾ ਮਕਸਦ ਇਹੀ ਸੀਗਾ ਚੋਰਾਂ ਨੂੰ ਡੱਕਣ ਦਾ ਤੇ ਇੱਕ ਜਿਹੜੇ ਨਸ਼ਾ ਵਿਕ ਰਿਹਾ ਉਹਦੇ ਕਰਕੇ ਜੀ।
ਅੱਛਾ, ਜਿਸ ਦਿਨ ਪਹਿਰਾ ਲੱਗਿਆ, ਜਿਸ ਦਿਨ ਦੀ ਗੱਲ ਹੈਗੀ, ਉਸ ਦਿਨ ਪਹਿਰੇ ਦੇ ਉੱਤੇ ਕੌਣ-ਕੌਣ ਸੀਗੇ, ਕਿੰਨੇ ਲੋਕ ਸੀਗੇ ਉਸ ਦਿਨ ਪਹਿਰੇ ਤੇ?
ਉਸ ਦਿਨ ਜੀ ਘੱਟੋ ਘੱਟ ਅਸੀਂ ਜਿੱਦਾਂ ਦਸ ਵੀਹ ਬੰਦੇ ਹੁੰਦੇ ਆ, ਕਈ ਵਾਰੀ ਕਈ ਵਾਰੀ ਪੰਦਰਾਂ ਬੰਦੇ ਹੁੰਦੇ ਆ, ਠੀਕ ਹੈ ਜੀ। ਉਸ ਟਾਈਮ ਪੰਦਰਾਂ ਸੀਗੇ, ਤਿੰਨ ਚਾਰ ਤਿੰਨ ਚਾਰ ਬੰਦੇ ਉੱਥੇ ਖੜੇ ਸੀ ਅੱਡੇ ਤੇ ਜਿੱਥੇ ਦੇ ਵਾਕਿਆ ਏ, ਤੇ ਬਾਕੀ ਸਾਰੇ ਮੈਂ ਵੀ ਪਹਿਰੇ ਤੇ ਗਿਆ ਹੋਇਆ ਸੀ, ਮੈਂ ਰੌਂਡ ਮਾਰਨ ਗਿਆ ਹੋਇਆ ਸੀਗਾ ਮੁੰਡਿਆਂ ਦੇ ਨਾਲ ਜੀ। ਉੱਥੇ ਤਿੰਨ ਬੰਦੇ ਸੀਗੇ। ਉਹ ਜਿਹੜਾ ਦੱਸ ਰਹੀ ਹੈ ਨਾ ਇਹਨਾਂ ਨੇ ਡੰਡੇ ਮਾਰੇ ਪਿੱਛੇ, ਪਹਿਲੀ ਤਾਂ ਗੱਲ ਜੀ ਮੈਂ ਉੱਥੇ ਹੈ ਨਹੀਂ ਸੀਗਾ। ਮੈਨੂੰ ਬਾਅਦ ਚ ਜਦੋਂ ਇਹਨਾਂ ਨੇ ਨਾ ਉੱਥੋਂ ਲੇਡੀ ਉਤਰੇ ਆ, ਉਦੋਂ ਫੋਨ ਕੀਤਾ ਉਹ ਦੋ ਬੰਦਿਆਂ ਨੇ ਕਿ ਇਦਾਂ ਕਰਕੇ ਇੱਥੇ ਗੱਲਬਾਤ ਹੋ ਗਈ ਆ, ਤੁਸੀਂ ਜਲਦੀ ਆਓ। ਸਾਨੂੰ ਤਾਂ ਇਹ ਸੀਗਾ ਕਿ ਕੋਈ ਡਰੱਗ ਸਪਲਾਈ ਕਰਨ ਆਇਆ, ਇਸ ਕਰਕੇ ਸਾਰੇ ਪਿੱਛੇ ਗਏ ਆ ਜੀ। ਤੇ ਬੰਦੇ ਤੁਸੀਂ ਪੁੱਛ ਰਹੇ ਸੀ ਉਹ ਪੰਦਰਾਂ ਕੁ ਕਰੀਬ ਹੁੰਦੇ ਆ ਜੀ।
ਅੱਛਾ, ਜਦੋਂ ਰਾਜ਼ੀਨਾਮਾ ਸਾਰਾ ਹੋ ਗਿਆ, ਪਿੰਡ ਇਕੱਠਾ ਹੋ ਕੇ ਚਲ ਗਿਆ ਥਾਣੇ ਦੇ ਵਿੱਚ, ਰਾਜ਼ੀਨਾਮਾ ਹੋ ਗਿਆ, ਲਿਖਤਨਾਮਾ ਵੀ ਹੋ ਗਿਆ, ਫੇਰ ਦੁਬਾਰਾ ਵੀਡੀਓ ਪਾਉਣ ਦਾ ਕਾਰਨ ਕੀ? ਉਹਨਾਂ ਤੋਂ ਤੁਸੀਂ ਪੁੱਛਿਆ ਕਿ ਬਈ ਤੁਸੀਂ ਹੁਣ ਦੁਬਾਰਾ ਕਿਉਂ ਵੀਡੀਓ ਪਾਈ? ਜਿਸ ਪਰਿਵਾਰ ਦੇ ਵਿੱਚ ਆਈ ਸੀ ਉਹਨਾਂ ਤੋਂ ਪੁੱਛਿਆ?
ਮੈਂ ਦੱਸਦਾ ਜੀ, ਉਹ ਵੀ ਉੱਥੇ ਥਾਣੇ ਦੇ ਵਿੱਚ ਵੀ ਉਹ ਜਿਹੜੇ ਸਾਡੇ ਪਿੰਡ ਦੇ ਰਿਸ਼ਤੇਦਾਰ ਆ ਉਹਨਾਂ ਦੇ, ਉਹ ਉਹਨਾਂ ਨੂੰ ਉਸੇ ਟਾਈਮ ਵੀ ਕਹਿ ਰਹੀ ਸੀ ਕਿ ਇਹ ਰਾਜੀਨਾਮਾ ਮੈਂ ਤੁਹਾਡੇ ਕਰਕੇ ਕਰ ਰਹੀ ਆ, ਇੱਦਾਂ ਕਰ ਰਹੀ, ਉਹ ਕਰ ਰਹੀ ਆ। ਪਰ ਐਂਡ ਤੇ ਰਾਜੀਨਾਮਾ ਉਹਨੇ ਆਪਣੀ ਮਰਜ਼ੀ ਨਾਲ ਕੀਤਾ ਸੀਗਾ। ਪਰ ਉਸ ਟਾਈਮ ਵੀ ਸਾਨੂੰ ਧਮਕੀਆਂ ਉਹਨੇ ਦਿੱਤੀਆਂ ਸੀਗੀਆਂ, ਜੇ ਮੇਰੇ ਬੱਚੇ ਗੱਡੀ 'ਚ ਨਾ ਹੁੰਦੇ ਤੇ ਫਿਰ ਮੈਂ ਤੁਹਾਡੇ ਉੱਤੇ ਗੋਲੀਆਂ ਵੀ ਚਲਾਉਣੀਆਂ ਸੀਗੀਆਂ ਤੇ ਤੁਹਾਡੇ ਉੱਤੇ ਗੱਡੀ ਵੀ ਚਾੜਨੀ ਸੀਗੀ। ਤੇ ਇੱਕ ਜੀ ਉਹ ਵੀਡੀਓ ਦੇ ਵਿੱਚ ਇੱਕ ਹੋਰ ਸੱਚ ਆ ਜੀ, ਉਹ ਕਹਿ ਰਹੀ ਸੀਗੀ ਐਂਡ ਤੇ ਉਹਨੇ ਬੱਚੇ ਦਿਖਾਏ ਆਪਣੇ ਗੱਡੀ ਦੇ ਵਿੱਚ। ਉਹ ਜੀ ਜਦੋਂ ਦੇ ਆਏ ਸੀਗੇ ਉਹ ਸੁੱਤੇ ਪਏ ਸੀਗੇ, ਠੀਕ ਹੈ ਜੀ। ਮੈਂ ਉਹ ਵੀਡੀਓ ਦੇ ਵਿੱਚ ਕਹਿ ਵੀ ਰਿਹਾ ਕਿ ਆਪਣਾ ਤੂੰ ਜਾਂਚ ਕਰਾ ਨਾ, ਜੇ ਤੇਰੇ ਹੱਥ ਲੱਗੇ ਆ ਤੇਰੇ ਬੱਚਿਆਂ ਦੇ, ਉਹਨੇ ਕਿਹਾ ਗਲਾ ਘੁੱਟਿਆ, ਉਹਦਾ ਜਾਂਚ ਕਰਾਉਂਦੀ ਉਦਣ ਜੀ, ਜੇ ਸੱਚਾ ਇੰਨਾ ਹੁੰਦਾ ਜੀ। ਉਹਨੇ ਕਿਹਾ ਮੇਰੇ ਕੱਪੜਿਆਂ ਨੂੰ ਹੱਥ ਲਾਇਆ, ਮੈਂ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਹੋਣਾ ਮੁਲਾਜ਼ਾ ਕਰਾ, ਮੈਂ ਉਹਨੂੰ ਕਹਿ ਰਿਹਾ, ਠੀਕ ਹੈ ਜੀ। ਉਹ ਮੈਨੂੰ ਪਤਾ ਨਹੀਂ ਹੁਣ ਉਹਨੂੰ ਟੈਸਟ ਨੂੰ ਅਸਲ 'ਚ ਕੀ ਕਹਿੰਦੇ, ਮੈਨੂੰ ਮੁਲਾਜ਼ੇ ਦਾ ਪਤਾ ਸੀਗਾ, ਉਹ ਮੈਂ ਉਹਨੂੰ ਕਹਿ ਦਿੱਤਾ। ਜੇ ਉਹ ਕਹਿ ਰਹੀ ਹੱਥ ਲਾਏ ਆ ਨਾ ਜੀ, ਤੁਹਾਨੂੰ ਵੀ ਪਤਾ ਜੇ ਕੋਈ ਸੱਚਾ ਹੁੰਦਾ ਤਾਂ ਉਹਨੇ ਉਸੇ ਟਾਈਮ ਵੀ ਟੈਸਟ ਕਰਾਉਣੇ ਸੀ ਆਪਣੇ ਜਾ ਕੇ।
ਅੱਛਾ, ਹੋਰ ਵੀ ਪਿੰਡ ਦੇ ਬਜ਼ੁਰਗ ਨੌਜਵਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਿੰਡ ਦੇ ਵਿੱਚ ਰੋਜ਼ ਪਹਿਰਾ ਲੱਗਦਾ ਹੈ, ਪਹਿਰੇ ਦੇ ਦੌਰਾਨ ਕਈ ਵਾਰ ਕਈ ਚੀਜ਼ਾਂ ਹੁੰਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਉਸ ਦਿਨ ਵਾਕਿਆ ਹੋਇਆ ਉਸ ਚੀਜ਼ ਨੂੰ ਤੁਸੀਂ ਪੂਰਾ ਦੇਖਿਆ। ਹੁਣ ਜਿਸ ਤਰੀਕੇ ਦੇ ਨਾਲ ਉਹ ਬੀਬੀ ਵੀਡੀਓ ਪਾ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਿੰਡ ਪੂਰਾ ਸਾਥ ਹੈ ਇਹਨਾਂ ਨੌਜਵਾਨਾਂ ਦੇ?
ਹਾਂਜੀ ਸਰ ਜੀ, ਪਿੰਡ ਪੂਰਾ ਨੌਜਵਾਨਾਂ ਦੇ ਨਾਲ ਹੈ। ਪਹਿਰੇ ਸੀ ਉਸ ਦਿਨ ਮੇਰੀ ਡਿਊਟੀ ਨਹੀਂ ਸੀ, ਮੈਨੂੰ ਕੁਲਵੀਰ ਸਿੰਘ ਨੇ ਫੋਨ ਕੀਤਾ ਵੀ ਇਦਾਂ ਇਦਾਂ ਕੋਈ ਗੱਡੀ ਪਿੰਡ ਵਿੱਚ ਐਂਟਰ ਹੋ ਗਈ ਆ। ਜਦੋਂ ਮੈਂ ਮੌਕੇ ਤੇ ਗਿਆ, ਉਹ ਇਹਨਾਂ ਮੁੰਡਿਆਂ ਨਾਲ ਆਪਣਾ ਆਪ ਛੁਡਾ ਕੇ ਇਹਨਾਂ ਨਾਲ ਫਸਣ ਦੀ ਕੋਸ਼ਿਸ਼ ਕਰ ਰਹੀ ਸੀ। ਜਿਨ੍ਹਾਂ ਬੰਦਿਆਂ ਦੇ ਘਰ ਉਹ ਆ ਰਹੀ ਆ, ਉਹ ਬੰਦਿਆਂ ਨੂੰ ਮੈਂ ਕਿਹਾ ਵੀ ਤੁਹਾਡੇ ਘਰ ਆ ਰਹੀ, ਤੁਸੀਂ ਜ਼ਿੰਮੇਵਾਰੀ ਚੱਕੋ। ਉਹ ਖੁਦ ਇਹਦੀ ਜ਼ਿੰਮੇਵਾਰੀ ਨਹੀਂ ਚੱਕ ਰਹੇ ਜੀ।
ਹੂੰ ਉਹ ਕੀ ਕਹਿੰਦੇ ਨੇ?
ਉਹ ਕਹਿ ਰਹੇ ਜੀ ਇਹ ਸਾਡੀ ਦੂਰ ਦੀ ਰਿਸ਼ਤੇਦਾਰ ਆ। ਪਹਿਲੀ ਗੱਲ ਤਾਂ ਸਰ, ਜੇ ਮੇਰੇ ਘਰ ਕੋਈ ਰਿਸ਼ਤੇਦਾਰ ਆਏਗਾ, ਮੇਰੀ ਜ਼ਿੰਮੇਵਾਰੀ ਬਣਦੀ ਆ, ਮੇਰਾ ਫਲਾਨਾ ਆ, ਮੇਰਾ ਚਾਚਾ ਆ, ਮੇਰਾ ਮਾਮਾ ਆ ਜਾਂ ਮੇਰਾ ਕੁਛ ਆ। ਉਹ ਸਾਬਤ ਹੀ ਨਹੀਂ ਕਰ ਰਹੀ। ਉਹ ਕਹਿੰਦੀ ਮੈਂ ਜੀ ਢਾਈ ਸਾਲ ਦੀ ਇੱਥੇ ਰਹਿ ਰਹੀ ਆ। ਕੋਈ ਪਿੰਡ ਦਾ ਇੱਕ ਬੱਚਾ ਕਹਿ ਦੇਵੇ ਉਹਨੂੰ ਦੇਖਿਆ ਹੋਵੇਗਾ, ਆਉਂਦੀ ਹੋਏਗੀ ਤਾਂ ਹਨੇਰੇ ਸਵੇਰੇ ਆਉਂਦੀ ਹੋਏਗੀ। ਉਹਦਾ ਬੱਚੇ ਜ਼ਰੂਰ ਪਿੰਡ ਵਿੱਚ ਇੱਥੇ ਫਿਰਦੇ ਦੇਖੇ ਆ ਅਸੀਂ, ਸਾਨੂੰ ਨਹੀਂ ਪਤਾ ਕਿਹਦੇ ਬੱਚੇ ਆ ਕਿਹਦੇ ਨਹੀਂ ਬੱਚੇ ਆ। ਸਭ ਤੋਂ ਵੱਡਾ ਕਸੂਰ ਸਰ ਜਿਨ੍ਹਾਂ ਦੇ ਘਰ ਉਹ ਆ ਰਹੀ ਆ ਨਾ, ਉਹਨਾਂ ਦਾ ਆ। ਜੋ ਕਰਵਾ ਰਹੇ ਸਾਡੇ ਨਾਲ ਉਹ ਕਰਵਾ ਰਹੇ ਆ। ਉਹਨਾਂ ਦਾ ਫਰਜ਼ ਬਣਦਾ ਆ, ਜੇ ਮੇਰਾ ਰਿਸ਼ਤੇਦਾਰ ਮੇਰੇ ਘਰੇ ਆ ਰਿਹਾ ਆ, ਮੈਂ ਉਹਨੂੰ ਰਿਸ਼ਤੇਦਾਰ ਨੂੰ ਕਹਾਂ ਬਈ ਇਹ ਮੇਰਾ ਰਿਸ਼ਤੇਦਾਰ ਆ। ਰਿਸ਼ਤੇਦਾਰ ਅੱਗੇ ਕੋਈ ਪਿੰਡ ਦਾ ਨਹੀਂ ਬੋਲਦਾ ਹੁੰਦਾ, ਰਿਸ਼ਤੇਦਾਰ ਵੱਧ ਵੀ ਬੋਲ ਜਾਏ। ਫਿਰ ਉਹਨੇ ਮੌਕੇ ਤੇ ਜਦੋਂ ਮੈਂ ਗਿਆ, ਇਹਨਾਂ ਮੁੰਡਿਆਂ ਨਾਲ ਲੜ ਰਹੀ ਸੀ, ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਤਰੀਕੇ ਨਾਲ ਗੱਲ ਕਰੋ ਤੁਸੀਂ। ਜਦੋਂ ਮੈਂ ਗਿਆ ਫਿਰ ਰਿਸ਼ਤੇਦਾਰ ਬੋਲਣ ਲੱਗੇ। ਪਹਿਲਾਂ ਰਿਸ਼ਤੇਦਾਰ ਸਾਈਡ ਤੇ ਹੋ ਕੇ ਤਮਾਸ਼ਾ ਦੇਖ ਰਹੇ ਸੀ। ਉਹਨਾਂ ਦਾ ਫਰਜ਼ ਬਣਦਾ ਸੀ ਜੇ ਉਹਨਾਂ ਦੀ ਕੁੜੀ ਆ, ਕੁੜੀ ਨੂੰ ਕਹੋ ਵੀ ਤੂੰ ਅੰਦਰ ਆ ਜਾ। ਜਿਹੜੀ ਗੱਡੀ ਦੀ ਚਾਬੀ ਆ, ਚਾਬੀ ਉਹਨਾਂ ਦੇ ਮੁੰਡੇ ਨੇ ਪਹਿਲੇ ਖੋਈ ਸੀ, ਉਹਦੇ ਕੋਲੋਂ ਸਾਡੇ ਮੁੰਡੇ ਨੇ ਇਸ ਕਰਕੇ ਫੜ ਲਈ ਕਿ ਗੱਡੀ ਉੱਤੇ ਚੜਾ ਰਹੀ ਸੀ ਉਹ ਜੀ। ਫਿਰ ਅਸੀਂ ਜਦੋਂ ਉਹਨੇ ਵੀਡੀਓ ਵਾਇਰਲ ਕੀਤੀ, ਮੈਂ ਉਹ ਖੁਦ ਸਾਡਾ ਕਮੇਟੀ ਮੈਂਬਰ ਹੈ, ਮੈਂ ਉਹਨੂੰ ਖੁਦ ਫੋਨ ਕੀਤਾ, ਮੇਰੇ ਕੋਲ ਉਹਦਾ ਸਬੂਤ ਵੀ ਆ। ਮੈਂ ਕਿਹਾ ਸ- ਭਾਜੀ ਵੀ ਜਦ ਰਾਜੀਨਾਮਾ ਹੋ ਗਿਆ ਤੁਹਾਡੇ ਸਾਹਮਣੇ, ਹੁਣ ਵੀਡੀਓ ਵਾਇਰਲ ਕਿਉਂ ਕਰਦੀ ਆ? ਉਹ ਮੈਨੂੰ ਮੋਹਰੇ ਪਤਾ ਇਹ ਗੱਲ ਕਹਿੰਦਾ ਆ, ਕਹਿੰਦਾ ਜੀ ਗਲਤੀ ਤੁਹਾਡੀ ਮੁੰਡਿਆਂ ਦੀ ਆ, ਤੁਸੀਂ ਮੁੰਡਿਆਂ ਨੂੰ ਹੱਲਾਸ਼ੇਰੀ ਦਿੰਦੇ ਆ। ਮੈਂ ਕਿਹਾ ਭਾਜੀ ਅਸੀਂ ਹੱਲਾਸ਼ੇਰੀ ਕਿੱਥੇ ਦੇਵਾਂਗੇ? ਜਸਟ ਅੱਜ ਉਹ ਦਸ ਮਿੰਟ ਪਹਿਲਾਂ ਆਇਆ ਇੱਥੇ, ਇੱਥੇ ਗੁਰਦੁਆਰਾ ਸਾਹਿਬ ਆਇਆ, ਉਹਨੂੰ ਵੀਡੀਓ ਦਿਖਾਈ, ਉਹ ਸਾਡੀ ਵੀਡੀਓ ਨੂੰ ਮੰਨਦਾ ਹੀ ਨਹੀਂ। ਜੇ ਅਸੀਂ ਉਹਨੂੰ ਕਹਿੰਦੇ ਆ, ਉਹ ਸਾਨੂੰ ਮੋਹਰੇ ਇਹ ਗੱਲ ਕਹਿ ਰਿਹਾ ਵੀ ਉਹ ਬੜੀ ਕੁੱਤੀ ਚੀਜ਼ ਆ, ਤਾਂ ਸਾਨੂੰ ਨਹੀਂ ਬਖਸ਼, ਤੁਹਾਨੂੰ ਕਿੱਦਾਂ ਬਖਸ਼ੂਗੀ?
ਅੱਛਾ।
ਇਹ ਇਸ ਤਰ੍ਹਾਂ ਕਹਿ ਰਿਹਾ ਜੀ।
ਹੂੰ ਇਹਦਾ ਤੁਹਾਡੇ ਕੋਲ ਸਬੂਤ ਵੀ ਹੈਗਾ?
ਹਾਂਜੀ ਹਾਂਜੀ ਹਾਂਜੀ।
ਕਾਲ ਰਿਕਾਰਡਿੰਗ ਆ ਜੀ।
ਅਸੀਂ ਉਹਦੀ ਕਾਲ ਕੀਤੀ ਹੋਈ ਆ। ਕਹਿਣ ਦਾ ਮਕਸਦ ਜੇ ਮੈਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਪਿੰਡ ਵਿੱਚ ਲਿਆ ਕੇ ਪਿੰਡ ਵਾਲਿਆਂ ਨਾਲ ਲੜਾਵਾਂਗਾ ਤਾਂ ਜ਼ਿੰਮੇਵਾਰੀ ਮੇਰੀ ਹੋਏਗੀ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਜੇ ਅੱਜ ਤੋਂ ਬਾਅਦ, ਪਹਿਲੀ ਗੱਲ ਤੇ ਉਹ STF ਦੀ ਮੁਲਾਜ਼ਮ ਹੈ, ਅਸੀਂ ਨਹੀਂ ਜਾਣਦੇ ਉਹਦਾ ਉਹਦਾ ਇੱਥੇ ਆਉਣ ਜਾਣ ਦਾ ਸਾਧਨ ਕੀ ਆ। ਸਾਨੂੰ ਇਹ ਸਾਬਤ ਕੀਤਾ ਜਾਵੇ ਕਿ ਉਹ ਸਾਡੇ ਪਿੰਡ 'ਚ ਜਾਂ ਮਕਾਨ ਲਿਆ ਹੋਇਆ ਜਾਂ ਉਹਦੀ ਰਿਸ਼ਤੇਦਾਰੀ ਕੀ ਆ। ਉਹ ਖੇਮਕਰਨ ਏਰੀਏ ਦੀ ਆ। ਇਹ ਬੰਦਾ ਸਾਬਤ ਕਰੇ ਕਿ ਮੇਰੀ ਮੇਰਾ ਸਾਂਢੂ ਖੇਮਕਰਨ ਹੈਗਾ ਜਾਂ ਨਹੀਂ ਹੈਗਾ। ਇਹ ਜੋ ਵੀ ਬੋਲ ਰਹੇ ਝੂਠ ਬੋਲ ਰਹੇ ਆ, ਸਾਨੂੰ ਗਲਤ ਸਾਡੇ ਬੱਚਿਆਂ ਦਾ ਅਕਸ ਖਰਾਬ ਕਰ ਰਹੇ ਆ, ਸਾਨੂੰ ਗੁੰਡੇ ਬਣਾ ਰਹੇ ਆ ਜੀ।
ਅੱਛਾ ਬਜ਼ੁਰਗੋ, ਤੁਸੀਂ ਅ, ਸਾਰਾ ਕੁਝ ਮਾਮਲਾ ਦੇਖਿਆ ਹੋਵੇਗਾ, ਤੁਸੀਂ ਵੀ ਗਏ ਹੋਵੋਗੇ ਰਾਜੀਨਾਮੇ ਦੇ ਵਿੱਚ। ਰਾਜੀਨਾਮਾ ਹੋਇਆ, ਉਸ ਤੋਂ ਬਾਅਦ ਵੀ ਇਹ ਬਖੇੜਾ ਹੱਲੇ ਵੀ ਹੈਗਾ ਹੈ, ਪਿੰਡ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦੀ ਗੱਲਾਂ ਹੋ ਰਹੀਆਂ ਨੇ। ਤੁਸੀਂ ਹੁਣ ਕੀ ਚਾਹੁੰਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕੀ ਹੋਣਾ ਚਾਹੀਦਾ?
ਅਸੀਂ ਇਹ ਚਾਹੁੰਦੇ ਹਾਂ ਜੀ, ਜਿਹੜਾ ਉਹਨੇ ਮਤਲਬ ਰਾਜੀਨਾਮੇ ਤੋਂ ਬਾਅਦ ਵੀਡੀਓ ਵਾਇਰਲ ਕੀਤੀਆਂ, ਖਬਰਾਂ ਲਵਾਈਆਂ, ਬਿਲਕੁਲ ਸਰਾਸਰ ਗਲਤ ਆ, ਝੂਠ ਆ। ਉਹ ਜਿਹੜਾ ਇਹਨਾਂ ਨੂੰ ਆਪਣੇ ਰਿਸ਼ਤੇਦਾਰ ਦੱਸ ਰਹੀ ਆ, ਉਹ ਬੰਦੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਆ, ਕਿਉਂਕਿ ਸਾਨੂੰ ਨਹੀਂ ਪਤਾ ਉਹ ਕੌਣ ਹੈ ਲੇਡੀਜ਼, ਕੌਣ ਨਹੀਂ। ਸਾਨੂੰ ਉਸ ਦਿਨ ਥਾਣੇ ਜਾ ਕੇ ਪਤਾ ਲੱਗਾ ਵੀ ਉਹ ਮੁਲਾਜ਼ਮ ਆ। ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ, ਨਾ ਕਦੀ ਪਿੰਡ 'ਚ ਦੇਖੀ ਕਿਸੇ ਨੇ, ਨਾ ਕਿਸੇ ਨੂੰ ਪਤਾ। ਤੇ ਉਹ ਬੰਦੇ ਨੂੰ ਜ਼ਿੰਮੇਵਾਰੀ ਉਸ ਬੰਦੇ ਦਾ ਸਾਡੇ ਪਿੰਡ ਦਾ ਆ, ਓਂਕਾਰ ਸਿੰਘ, ਉਹ ਹੁਣ ਪਿੰਡ ਦਾ ਮਾਹੌਲ ਉਹ ਖਰਾਬ ਕਰਾ ਰਿਹਾ ਸਾਰੇ ਪਿੰਡ ਵਿੱਚ, ਕਿਉਂਕਿ ਚੋਰੀਆਂ ਬੰਦ ਹੋ ਗਈਆਂ, ਡਰੱਗਜ਼ ਆਉਣਾ ਬੰਦ ਹੋ ਗਿਆ। ਉਹ ਹੋ ਸਕਦਾ ਉਹਨਾਂ ਦੇ ਵਿੱਚ ਕੋਈ ਹੱਥ ਹੋਵੇ ਤੇ ਉਹ ਇਸ ਕਰਕੇ ਮਤਲਬ ਉਹਨਾਂ ਨੂੰ ਤਕਲੀਫ ਹੋਵੇ ਵੀ ਕਿਉਂ ਪਹਿਰਾ ਲੱਗਾ, ਉਹ ਪਹਿਰਾ ਹਟਾਉਣਾ ਚਾਹੁੰਦੇ ਆ।
ਇਸ ਚੀਜ਼ ਦਾ ਤੁਸੀਂ ਖਦਸ਼ਾ ਤੁਸੀਂ ਜਤਾ ਰਹੇ ਹੋ ਕਿ ਤੁਹਾਨੂੰ ਵੀ ਸ਼ੱਕ ਹੈਗਾ ਇਸ ਚੀਜ਼ ਦਾ?
ਹਾਂ, ਬਿਲਕੁਲ ਸ਼ੱਕ ਹੈ ਇਸ ਗੱਲ ਦਾ। ਉਹ ਬੱਚਿਆਂ ਨੂੰ ਗੱਡੀ ਤਾਂ ਹੋ ਰਹੀ ਹੈ ਵੀ ਪਤਾ ਨਹੀਂ ਗੱਡੀ 'ਚ ਕੀ, ਕਿਉਂਕਿ ਪਹਿਲਾਂ ਦੋ ਤਿੰਨ ਦਫਾ ਇਹਨਾਂ ਨੇ ਚੋਰ ਫੜੇ ਔਰ ਮੌਕੇ ਤੇ ਚੋਰ ਫੜ ਕੇ ਪੁਲਿਸ ਨੂੰ ਦਿੱਤੇ, ਤਾਰਾਂ ਵੱਢਦੇ ਦਿੱਤੇ। ਤੇ ਇਸ ਕਰਕੇ ਸ- ਬੱਚਿਆਂ ਨੂੰ ਸੀ ਵੀ ਜਿਹੜੀ ਵੀ ਗੱਡੀ ਦਸ ਵਜੇ ਤੋਂ ਬਾਅਦ ਕੋਈ, ਅਸੀਂ ਖੁਦ, ਮੈਂ ਜਾਂਦਾ, ਮੈਂ ਗੁਰਦੁਆਰਾ ਸਾਹਿਬ ਜਾਂਦਾ ਸਵੇਰ ਨੂੰ ਚਾਰ ਵਜੇ, ਜਦੋਂ ਮੈਂ ਦਸ ਮਿੰਟ ਲੱਗਾ ਮੈਨੂੰ ਘੇਰ ਲਿਆ ਨਹੀਂ, ਫਿਰ ਮੈਂ ਰੋਕ ਕੇ, ਮੈਂ ਕਹਿੰਦਾ ਚਾਚਾ ਜਾਓ। ਇਹਨਾਂ ਦਾ ਫਰਜ਼ ਬਣਦਾ, ਇਸੇ ਕਰਕੇ ਪਹਿਰਾ ਲੱਗਾ ਵੀ ਜੋ ਬੰਦਾ ਪਿੰਡ 'ਚ ਆਉਂਦਾ, ਪਿੰਡ ਚੋਂ ਬਾਹਰ ਜਾਂਦਾ, ਉਹਨੂੰ ਪੁੱਛਿਆ ਜਾਵੇ ਤੂੰ ਕੌਣ ਹੈ, ਕਿੱਥੇ ਜਾਣਾ। ਇਹ ਪਹਿਰੇ ਦਾ ਤੇ ਇਹੀ ਮਤਲਬ ਆ, ਫੇਰ ਹੀ ਪਿੰਡ ਦਾ ਬਚਾਅ ਹੋ ਸਕਦਾ। ਪਿੰਡ ਦੀ ਹਿਫਾਜ਼ਤ ਵਾਸਤੇ ਪਹਿਰਾ ਲਾਇਆ ਸਾਰੇ ਨਗਰ ਨੇ, ਅਸੀਂ ਇਕੱਲਿਆਂ ਨਹੀਂ ਲਾਇਆ। ਸਾਡੇ ਚਾਰ ਪੰਜ ਪਿੰਡ ਲਾਗੇ ਇਕੱਠੇ ਹੋਏ ਸਾਰੇ, ਈਸਪੁਰ, ਰੰਧਾਵਾ, ਮਸੰਦਾ, ਲਿੱਦੜਾਂ, ਬਿਧੀਪੁਰ, ਸਾਰੇ ਪਿੰਡਾਂ ਨੇ, ਨਵਾਂ ਪਿੰਡ, ਸਾਰੇ ਪਿੰਡਾਂ ਨੇ ਆਪਣੇ ਆਪਣੇ ਪਿੰਡ ਪਹਿਰਾ ਲਾਇਆ, ਕਿਉਂਕਿ ਚੋਰੀ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਗਈਆਂ ਸੀ, ਜੋ ਕਿ ਹੁਣ ਘਟੀਆਂ। ਔਰ ਰਾਤ ਨੂੰ ਗੱਡੀਆਂ ਆ ਰਹੀਆਂ ਸੀ, ਮੋਟਰਸਾਈਕਲ ਆ ਰਿਹਾ ਸੀ ਡਰੱਗ ਸਪਲਾਈ ਕਰਨ, ਉਹ ਵੀ ਘਟ ਗਿਆ। ਉਹਨਾਂ ਲੋਕਾਂ ਨੂੰ ਇਹ ਤਕਲੀਫ ਹੈ ਵੀ ਬੰਦ ਹੋ- ਕਿਉਂ ਹੋ ਗਿਆ।
ਠੀਕ ਹੈ ਬਾਈ, ਆਖਰੀ ਸਵਾਲ ਬਸ ਮੇਰਾ ਤੁਹਾਡੇ ਤੋਂ ਹੈਗਾ ਹੈ। ਤੁਸੀਂ ਸਾਰਾ ਕੁਝ ਜਿਹੜਾ ਹੈਗਾ ਵਾਕਿਆ ਉੱਥੇ ਰਹੇ ਹੈਗੇ ਹੋ, ਇੱਕ ਖਦਸ਼ਾ ਤੁਸੀਂ ਇਹ ਵੀ ਜਤਾ ਰਹੇ ਸੀਗੇ ਕਿ ਉਹਨਾਂ ਦੀ ਗੱਡੀ ਦੇ ਵਿੱਚ ਕੋਈ ਸਮਾਨ ਹੈਗਾ ਹੈ, ਜਿਸ ਕਾਰਨ ਅਸੀਂ ਉਹਨਾਂ ਦੀ ਗੱਡੀ ਚੈੱਕ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ।
ਨਹੀਂ ਨਹੀਂ, ਗੱਡੀ ਨਹੀਂ ਚੈੱਕ ਕੀਤੀ ਜੀ ਅਸੀਂ, ਉਹਦੀ ਗੱਡੀ ਦੇ ਅੰਦਰ ਹੀ ਨਹੀਂ ਗਏ। ਜਦੋਂ ਅਸੀਂ ਦੇਖ ਲਿਆ ਨਾ ਲੇਡੀ ਆ ਉਹ, ਅਸੀਂ ਪਿੱਛੋਂ ਜ਼ਰੂਰ ਸੋਚਿਆ ਸੀਗਾ ਕਿ ਅਸੀਂ ਚੈੱਕ ਕਰਾਂਗੇ, ਪਰ ਉਹ ਅੱਗੇ ਉਹ ਲੇਡੀ ਨਿਕਲੀ। ਇਸ ਕਰਕੇ ਅਸੀਂ ਉਹਦੀ ਗੱਡੀ ਦੇ ਅੰਦਰ ਬਿਲਕੁਲ ਟੱਚ ਨਹੀਂ ਕੀਤਾ ਜੀ, ਗੱਡੀ ਦੇ ਅੰਦਰ ਹੱਥ ਤੱਕ ਨਹੀਂ ਕੀਤਾ। ਜਿਹੜਾ ਵੀ ਉਹਦੀ ਚਾਬੀ ਵੀ ਕੱਢੀ ਹੈ ਨਾ ਜੀ ਗੱਡੀ ਦੇ ਵਿੱਚੋਂ, ਉਹ ਵੀ ਉਹਨਾਂ ਦੇ ਰਿਸ਼ਤੇਦਾਰ ਨੇ ਕੱਢੀ, ਉਹ ਵੀ ਆਪਣੇ ਤੋਂ ਸਬੂਤ ਹੈਗਾ ਜੀ।
ਅੱਛਾ, ਹੁਣ ਰਾਜੀਨਾਮਾ ਗੱਲ ਹੋ ਗਈ ਸੀਗੀ, ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਵੀ ਵੀਡੀਓ ਪਈ, ਤੁਸੀਂ ਪੁਲਿਸ ਮੁਲਾਜ਼ਮ ਨੂੰ ਇਹ ਗੱਲ ਦੱਸੀ ਹੈਗੀ ਹੈ ਤੇ ਪੁਲਿਸ ਮੁਲਾਜ਼ਮ ਕੀ ਕਹਿੰਦੇ ਨੇ ਹੁਣ?
ਉਹ ਜੀ ਅ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਜੀ। ਡੀਐਸਪੀ ਸਾਹਿਬ ਦਾ ਬਿਆਨ ਵੀ ਅਸੀਂ ਦੇਖ ਲਿਆ ਜੀ, ਹੁਣ ਪੰਜ ਕੁ ਘੰਟੇ ਪਹਿਲਾਂ ਹੀ ਉਹਨਾਂ ਦੀ ਵੀਡੀਓ ਦੇਖ ਕੇ ਹਟੇ ਆ ਜੀ। ਉਹਨਾਂ ਨੇ ਵੀ ਆਪਣੀ ਤਰਫੋਂ ਸਹੀ ਕਿਹਾ ਜੀ, ਕਿਉਂਕਿ ਉਹਨਾਂ ਨੇ ਐਸਐਚਓ ਸਾਹਿਬ ਨੂੰ ਕਿਹਾ ਸੀ ਇਹ ਵਿਕਰਮ ਸਿੰਘ ਉਹਨਾਂ ਨੂੰ ਰਾਜੀਨਾਮਾ ਕਰਾਉਣ ਲਈ, ਉਹਨਾਂ ਨੇ ਆਪਣੀ ਵਧੀਆ ਡਿਊਟੀ ਨਿਭਾਈ, ਕੋਈ ਸਾਡਾ ਫੇਵਰ ਨਹੀਂ ਕੀਤਾ ਜੀ, ਕੋਈ ਉਹਨਾਂ ਦਾ ਫੇਵਰ ਨਹੀਂ ਕੀਤਾ ਜੀ। ਜੋ ਸੱਚ ਸੀ ਉਹਦੇ ਹਿਸਾਬ ਨਾਲ ਰਾਜੀਨਾਮਾ ਉਦਣ ਹੋਇਆ ਜੀ। ਪਰ ਇਹ ਸਾਡੇ ਉੱਤੇ ਗਲਤ ਸਾਨੂੰ ਬਦਨਾਮ ਕਰ ਲਈ, ਕਿਉਂਕਿ ਉਸ ਟਾਈਮ ਉਹਨੇ ਧਮਕੀਆਂ ਦੇ ਕੇ ਇੱਥੋਂ ਗਏ ਸੀ ਸਾਨੂੰ ਕਿ ਅਸੀਂ ਤੁਹਾਡਾ ਮਤਲਬ ਕੁਝ ਰਹਿਣ ਨਹੀਂ ਦੇਣਾ, ਇਹਦਾ ਛੱਡਾਂਗੇ ਨਹੀਂ, ਇੱਥੇ ਰਾਜੀਨਾਮਾ ਤਾਂ ਹੋ ਗਿਆ ਪਰ ਅਸੀਂ ਤੁਹਾਨੂੰ ਬਾਅਦ ਚ ਦੱਸਾਂਗੇ। ਇੰਨੀ ਗੱਲ।
ਤੁਸੀਂ ਕਹਿ- ਤੁਸੀਂ ਕਹਿ ਰਹੇ ਸੀ।
ਸੈਕੰਡਲੀ ਸਰ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਸ ਟਾਈਮ ਸਾਡਾ ਉੱਥੇ ਰਾਜੀਨਾਮਾ ਹੋਇਆ ਨਾ, ਉਹਨੇ ਲੇਡੀਜ਼ ਨੇ ਉੱਥੇ ਇੱਕ ਇਹ ਗੱਲ ਕਹੀ ਕਿ ਮੇਰਾ ਗੱਡੀ ਵਿੱਚੋਂ ਡਰਾਈਵਿੰਗ ਲਾਇਸੈਂਸ ਤੇ ਜ਼ਰੂਰੀ ਕਾਗਜ਼ਾਤ ਗੁੰਮ ਹੋ ਗਏ ਆ, ਸਾਨੂੰ ਇਹ ਵੀ ਸ਼ੱਕ ਹੈ ਕੱਲ ਨੂੰ ਉਹ ਸਾਡੇ ਤੇ ਨਜਾਇਜ਼ ਕਰ ਰਹੀ ਆ। ਹਾਲਾਂਕਿ ਨਾ ਅਸੀਂ ਉਹਦੀ ਗੱਡੀ ਨੂੰ ਹੱਥ ਲਾਇਆ, ਨਾ ਉਹਦੀ ਗੱਡੀ ਨੂੰ ਟੱਚ ਕੀਤਾ, ਉਹਦੇ ਰਿਸ਼ਤੇਦਾਰਾਂ ਨੇ ਉਹਦੀ ਚਾਬੀ ਕੱਢੀ ਆ। ਉਹ ਝੂਠ ਬੋਲ ਕੇ ਕੁਝ ਵੀ ਸਾਡੇ ਤੇ ਕਰਵਾ ਸਕਦੀ ਆ, ਕਿਉਂਕਿ ਉਹਦੀ ਪੋਸਟ ਉਦਾਂ ਦੀ ਜਗ੍ਹਾ ਹੈ ਜੀ।
ਅਸੀਂ ਸਰ ਵੀਡੀਓ ਕਲਿੱਪ ਦਵਾਂਗੇ।
ਹਾਂਜੀ।
ਜਿਹੜੀ ਵੀਡੀਓ ਉਹਨਾਂ ਨੇ ਆਪਣੇ ਸਾਰਿਆਂ ਸਾਹਮਣੇ ਕੀਤੀ ਆ, ਉਸ ਵੀਡੀਓ ਦੇ ਵਿੱਚ ਸਾਡਾ ਮੁੰਡਾ ਕੋਈ ਵੀ ਉਹਨੂੰ ਟੱਚ ਨਹੀਂ ਕਰ ਰਿਹਾ, ਉਹਦੇ ਨਾਲ ਹੰਗਾਮਾ ਨਹੀਂ ਕਰ ਰਿਹਾ, ਸਿਰਫ ਨਾਰਮਲ ਗੱਲ ਕਰ ਰਹੇ ਆ। ਉੱਚੀ ਆਵਾਜ਼ 'ਚ ਉਹ ਗੱਲ ਕਰ ਰਹੀ ਹੈ, ਇਸ ਕਰਕੇ ਸਾਡੇ ਮੁੰਡੇ ਆਪਣੇ ਹੁਣ ਨੌਜਵਾਨ ਉੱਚੀ ਆਵਾਜ਼ 'ਚ ਗੱਲ ਕਰ ਰਹੇ ਸੀਗੇ। ਜਿਹੜੀ ਧੱਕਾ ਮੁੱਕੀ ਵੀ ਕਰ ਰਹੀ ਆ, ਉਹ ਆਪਣੇ ਮਾਸੜ ਦੇ ਨਾਲ ਕਰ ਰਹੀ ਆ, ਆਪਣਾ ਬ੍ਰਦਰ ਜਿਹਨੂੰ ਦੱਸਦੀ ਹੈ ਉਹਦੇ ਨਾਲ ਕਰ ਰਹੀ ਆ। ਬ੍ਰਦਰ ਦੇ ਚਪੇੜ ਮਾਰੀ ਆ ਉਸਨੇ, ਤੇ ਇਹ ਸਾਡੇ ਮੁੰਡਿਆਂ ਦਾ ਉਹਦੇ ਵਿੱਚ ਕੋਈ ਲੈ- ਆਪਣੇ ਲੈ- ਲੈਣ ਦੇਣ ਹੀ ਨਹੀਂ ਸੀਗਾ। ਇਹ ਸਿਰਫ ਉਹਦੇ ਪੁੱਛਗਿੱਛ ਲਈ ਗਏ ਸੀਗੇ ਕਿ
ਸਰ ਜੀ, ਜਿਹੜੀ ਗੱਲ ਉਹ ਕਹਿ ਰਹੀ ਨਾ, ਆਖਰੀ ਸਵਾਲ, ਆਖਰੀ ਸਵਾਲ।
ਠੀਕ ਹੈ, ਬਸ ਮੇਰਾ ਆਖਰੀ ਸਵਾਲ।
ਸਰ ਜੀ, ਜਿਹੜੀ ਗੱਲ ਉਹ ਕਹਿ ਰਹੀ ਨਾ ਸੋਸ਼ਲ ਮੀਡੀਆ ਤੇ ਵੀ ਮੈਨੂੰ ਗੁੰਡੇ ਪੈ ਗਏ, ਗੁੰਡੇ ਪਿੰਡ ਦੇ ਵਿਚਾਲੇ ਨਹੀਂ ਪੈਂਦੇ ਹੁੰਦੇ ਜੀ, ਗੁੰਡੇ ਪੈਂਦੇ ਹੁੰਦੇ ਮੇਨ ਰੋਡ ਤੇ ਪੈਂਦੇ ਹੁੰਦੇ। ਉਹਨੇ ਸੇਂਟ ਸੋਲਜਰ ਗਈ ਆ, ਸੇਂਟ ਸੋਲਜਰ ਦੇ ਕੈਮਰੇ ਕਢਾ ਲਓ, ਦੋ ਕਿਲੋਮੀਟਰ ਦੂ- ਦੂਰ ਸੇਂਟ ਸੋਲਜਰ ਕਾਲਜ ਆ, ਉੱਥੇ ਕੈਮਰੇ ਕਢਾਵੇ, ਡਾਂਗਾ ਸਾਬਤ ਕਰੇ ਜੇ ਸਾਡਾ ਬੱਚਾ ਕੋਈ ਪਿੰਡ ਤੋਂ ਬਾਹਰ ਗਿਆ ਹੋਵੇ। ਅਸੀਂ ਆਪਣੀ ਹੱਦ ਤੋਂ ਬਾਹਰ ਨਹੀਂ ਜਾਂਦੇ ਜੀ।
ਇੱਕ ਗੱਲ ਹੋਰ ਜੀ, ਉਹਨੇ ਉਸੇ ਟਾਈਮ ਕਿਹਾ ਜੀ ਕੱਪੜੇ ਪਾੜੇ, ਮੇਰੇ ਬੇਟਿਆਂ ਦੇ ਗਲ ਘੁੱਟੇ।
ਹਾਂਜੀ।
ਉਹ ਮੈਂ ਵੀਡੀਓ ਦੇ ਵਿੱਚ ਵੀ ਜਿੱਦਾਂ ਕਹਿ ਰਿਹਾ ਨਾ, ਤਾਂ ਹੀ ਕਹਿ ਰਿਹਾ ਕਿਉਂਕਿ ਗਲਤ ਐਲੀਗੇਸ਼ਨ ਲੱਗਣ ਦੇ ਸੀ ਸਾਡੇ ਉੱਤੇ। ਤੇ
ਹੁਣ ਤੁਸੀਂ ਬਾਈ ਜੀ, ਬਸ ਮੇਰਾ ਆਖਰੀ ਸਵਾਲ ਖਤਮ ਕਰਦਾ। ਹੁਣ ਤੁਸੀਂ ਕੀ ਮੰਗ ਕੀ ਹੈ ਤੁਹਾਡੀ? ਤੁਸੀਂ ਹੁਣ ਕੀ ਚਾਹੁੰਦੇ ਹੋ ਜਿਸ ਸਾ- ਤਰੀਕੇ ਦੇ ਨਾਲ ਵੀਡੀਓ
ਅਸੀਂ ਮੰਗ ਜੀ ਇਹੀ ਹੈ ਜੀ, ਸਾਡੀ ਬਦਨਾਮੀ ਸਾਰੇ ਪੰਜਾਬ, ਸਾਰੇ ਮਤਲਬ ਬਾਹਰ ਦੇਸ਼ਾਂ ਤੱਕ ਵੀ ਇਹ ਵੀਡੀਓ ਚੱਲ ਗਈ ਆ, ਉਹਦੇ ਵਿੱਚ ਅਸੀਂ ਗਲਤ ਆ ਰਹੇ ਆ। ਇਸ ਕਰਕੇ ਅਸੀਂ ਮੰਗ ਜੋ ਵੀ ਹੋਈ ਅਸੀਂ ਰੱਖਾਂਗੇ, ਆਪਣੀ ਕੰਪਲੀਟ ਕਰਾਂਗੇ, ਦਰਜ ਕਰਾਂਗੇ, ਇਸ ਜੋ ਵੀ ਬਣਦੀ ਕਾਰਵਾਈ ਸਾਨੂੰ ਬਸ ਉਹੀ ਚਾਹੀਦੀ ਹੈ।
ਅਧਿਕਾਰੀ ਦੇ ਉੱਪਰ ਤੁਸੀਂ ਕਮ- ਅ, ਜਿਹੜਾ ਹੈਗਾ ਹੈ ਉਹ ਮਾਮਲਾ ਦਰਜ ਕਰਾਓਗੇ?
ਨਹੀਂ ਨਹੀਂ ਕਰਾਂ, ਹਾਂਜੀ।
ਠੀਕ ਹੈ, ਤਾਂ ਬਿਲਕੁਲ ਪਿੰਡ ਨੂਸੀ ਦੇ ਲੋਕ ਨੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਸਾਡੀ ਬਦਨਾਮੀ ਇੱਕ ਮੁਲਜ਼ਮ ਵੱਲੋਂ ਕੀਤੀ ਅ, ਮੁਲਾਜ਼ਮ ਵੱਲੋਂ ਕੀਤੀ ਜਾ ਰਹੀ ਹੈਗੀ ਹੈ, ਤਾਂ ਉਸ ਦੇ ਖਿਲਾਫ ਜਿਹੜਾ ਹੈ ਉਹ ਪਿੰਡ ਪੂਰਾ ਇਕੱਠਾ ਹੋ ਕੇ ਹੁਣ ਅ, ਜਿਹੜਾ ਹੈ ਉਹ ਦਰਖਾਸਤ ਦੇਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।